ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਸਾਈਂ ਅਲਖ ਅਪਾਰ ਭੋਰੀ ਮਨ ਵਸੈ, ਦੁਖ ਦਰਦ ਰੋਗ ਮਾਏ ਮੈਡਾ ਹਬ ਨਸੈ। ਹਉ ਵੰਜੈ ਕੁਰਬਾਨ ਸਾਈਂ ਆਪਣੇ, ਹੋਵੈ ਅਨੰਦ ਘਣਾ ਮਨ ਤਨ ਜਪਣੇ। ਰਹਾਉ। ਬਿੰਦਕ ਗਾਲ ਸੁਣੀ ਸੱਚੇ ਤਿਸ ਧਣੀ, ਸੁਖੀ ਹੂੰ ਸੁਖ ਪਾਏ ਮਾਏ ਨ ਕੀਮ ਗਣੀ। ਨੈਣ ਪਸੰਦੋ ਸੋਈ ਪੇਖ ਮੁਸਤਾਕ ਭਈ, ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਵੇਦ ਕਤੇਬ ਸੰਸਾਰ ਹੱਬਾ ਹੂੰ ਬਾਹਰਾ, ਨਾਨਕ ਪਤਸਾਹੁ ਦਿਸੈ ਜਾਹਰਾ। ਵੇਦ ਕਤੇਬ ਸੰਸਾਰ ਹੱਬਾ ਹੂੰ ਬਾਹਰਾ, ਨਾਨਕ ਕਾ ਪਾਤਸ਼ਾਹ ਦਿਸੈ ਜਾਹਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਖ ਲੇਹੁ, ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ, ਅੰਮ੍ਰਿਤ ਵੇਲਾ ਸੁਹੇਲਾ ਸਮਾਂ ਬਖਸ਼ਿਸ਼ ਕੀਤਾ, ਆਓ ਵਿਚਾਰ ਨਾਲ ਜੁੜੀਏ। ਰੋ ਵਿਚਾਰ ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਨਾਨਕ ਦੀ ਪੰਜਵੀਂ ਗੱਦੀ ਦੇ ਵਾਰਸ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਆਸਾ ਕਾਫੀ ਦਾ ਤੀਜਾ ਸ਼ਬਦ, ਲੜੀਵਾਰ ਇੱਕ ਸੌ ਪੰਜ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਸਤਾਨਵੇਂ ਅੰਗ ਤੇ ਸੁਸ਼ੋਭਿਤ ਹੈ। ਹਉ ਵੰਜਾ ਕੁਰਬਾਨ ਸਾਈਂ ਆਪਣੇ। ਹਉ ਵੰਜਾ, ਕਹਿੰਦੇ ਭਾਈ ਮੈਂ ਵਾਰਨੇ ਵੰਜਾ ਭਾਵ ਵਾਰਨੇ ਜਾਣਾ, ਕੁਰਬਾਨ ਜਾਣਾ ਮੇਰੇ ਸਤਿਗੁਰੂ ਤੋਂ। ਇੱਥੇ ਸਾਈਂ ਹੈ, ਇਸ ਲਈ ਬੇਨਤੀ ਬਾਰ-ਬਾਰ ਕਰਦੇ ਹੁੰਦੇ ਭਾਈ ਸੰਥਿਆ ਦੀ ਤਾਂ ਲੋੜ ਹੈ ਬਾਣੀ ਦੇ ਅਰਥ ਕਲੀਅਰ ਕਰਨ ਲਈ, ਬਾਣੀ ਸਮਝਾਉਣ ਲਈ। ਬਿਨਾਂ ਸੰਥਿਆ ਦੇ ਜੇ ਕਹਤਾ ਹੋ ਕੁਰ ਵੰਜਾ ਕੁਰਬਾਨ ਸਾਈ ਆਪਣੇ, ਸਾਈ ਦਾ ਕੋਈ ਅਰਥ ਨਹੀਂ ਬਣੇਗਾ, ਫਿਰ ਅਰਥਾਂ ਦੇ ਅਨਰਥ ਬਣ ਜਾਣਗੇ। ਸਾਈਂ ਭਾਵ ਮਾਲਕ, ਕੁਰਬਾਨ ਉਸ ਪ੍ਰਮਾਤਮਾ ਤੋਂ ਜਾਣਾ, ਉਸ ਮਾਲਕ ਤੋਂ ਜਾਣਾ। ਕਿਉਂ? ਕਿਉਂਕਿ ਉਹਦੀ ਕਿਰਪਾ ਦੇ ਨਾਲ ਹੋਵੈ ਆਨੰਦ ਕਣ ਮਨ ਤਨ ਜਪਣੇ ਰਹਾਉ। ਆਨੰਦ ਬਹੁਤ ਹੋ ਜਾਂਦਾ ਹੈ ਜਦੋਂ ਮਨ ਕਰਕੇ ਤੇ ਤਨ ਕਰਕੇ ਧਿਆਨਾ ਹਾਂ, ਭਾਵ ਮਨ ਕਰਕੇ ਮਨ ਨੂੰ ਪੰਜਾਂ ਚੋਰਾਂ ਤੋਂ ਰੋਕਦਾ, ਤਨ ਕਰਕੇ ਸੇਵਾ ਸਿਮਰਨ ਬੰਦਗੀ ਕਰਦਾ। ਤੇ ਕਹਿੰਦੇ ਹੁਣ ਜਦੋਂ ਨਾਮ ਜਪਦਾ, ਸੇਵਾ ਸਿਮਰਨ ਬੰਦਗੀ ਕਰਦਾ, ਤੇ ਹੁਣ ਆਨੰਦ ਉਹ ਆਨੰਦ ਹੈ ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਹੋ ਕਬੀਰ ਗੂੰਗੇ ਗੁੜ ਖਾਇਆ ਪੂਛੇ ਤੋ ਕਿਆ ਕਹੀਐ। ਇਸੇ ਤਰ੍ਹਾਂ ਇੱਕ ਵਾਰਤਾ ਆਂਦੀ ਹੈ, ਹਰਗੋਬਿੰਦ ਸਾਹਿਬ ਜੋ ਕਿ ਬੜੇ ਕੋਮਲ ਦਿਲ ਦੇ ਸਨ, ਪਸ਼ੂ ਪੰਛੀਆਂ ਨਾਲ, ਜਾਨਵਰਾਂ ਨਾਲ, ਦਰਖਤਾਂ ਨਾਲ ਬੜਾ ਪਿਆਰ ਕਰਦੇ ਸਨ। ਇਸੇ ਤਰ੍ਹਾਂ ਇੱਕ ਵਾਰੀ ਬਾਗ ਦੇ ਵਿੱਚ ਘੁੰਮਦਿਆਂ ਘੁੰਮਦਿਆਂ ਕਿਸੇ ਸਿੰਘ ਦੀ ਨਜ਼ਰ ਇੱਕ ਟੁੱਟੀ ਹੋਈ ਕੁੱਜੀ ਤੇ ਪਈ ਹੈ, ਜਿਹੜੀ ਦਰਖਤ ਦੇ ਉੱਤੇ ਪੈ ਰਹੀ ਹੈ, ਪਈ ਹੋਈ ਹੈ, ਤੇ ਉਹਦੇ ਤੇ ਰੋਸ਼ਨੀ ਸੂਰਜ ਦੀ ਪੈ ਰਹੀ ਹੈ, ਤੇ ਇੰਜ ਲੱਗਦਾ ਜਿਵੇਂ ਕੋਈ ਦੂਜਾ ਹੀ ਸੂਰਜ ਧਰਤੀ ਤੇ ਉਤਰ ਆਇਆ ਹੋਵੇ। ਸਤਿਗੁਰਾਂ ਦੇ ਅੱਗੇ ਉਸ ਸਿੱਖ ਨੇ ਬੇਨਤੀ ਕੀਤੀ, ਸਤਿਗੁਰੂ ਆਹ ਸੂਰਜ ਤਾਂ ਸਮਝਿਆ ਵੀ ਇੱਕ ਹੈ, ਇਹ ਦੂਜਾ ਕਿੱਧਰੋਂ, ਵੀ ਇਹ ਰੋਸ਼ਨੀ ਕਿਉਂ ਇੰਨੀ ਪੈ ਰਹੀ ਹੈ, ਕਿੱਥੋਂ ਆ ਰਹੀ ਹੈ? ਸਤਿਗੁਰਾਂ ਨੇ ਕਿਹਾ ਭਾਈ ਕੁੱਜਾ ਹੈ, ਇਹ ਰੋਸ਼ਨੀ ਨਹੀਂ ਹੈ ਤੇ ਨਾ ਹੀ ਹੈ ਭਾਵ ਇਹ ਦੂਜਾ ਸੂਰਜ ਹੈ ਕੋਈ। ਫਿਰ ਸਤਿਗੁਰੂ ਰੋਸ਼ਨੀ ਕਿੱਥੋਂ? ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਇਹ ਕਿਸੇ ਸਮੇਂ ਧਰਿਆਈ ਵਾਲਾ ਭਾਂਡਾ ਸੀ, ਇਹ ਘੜਵੰਜੀ ਸੀ ਭਾਈ ਤਧਿਆਈ ਵਾਲੀ, ਇਹਦੇ ਵਿੱਚ ਘਿਓ ਰੱਖਿਆ ਜਾਂਦਾ ਸੀ। ਹੁਣ ਇਹ ਟੁੱਟ ਗਈ ਹੈ ਤੇ ਕਿਸੇ ਹਨੇਰੀ ਕਾਰਨ ਵਸ ਜਾਂ ਪੰਛੀ ਵਾਸੇ ਦਰਖਤ ਤੇ ਪਈ ਹੈ ਤੇ ਇਸ ਹਿਸਾਬ ਨਾਲ ਪਈ ਹੈ ਵੀ ਇਹਦੀ ਰੋਸ਼ਨੀ ਪੈ ਰਹੀ ਹੈ, ਸੂਰਜ ਦੀ ਰੋਸ਼ਨੀ ਕਰਕੇ ਇੰਜ ਲੱਗਦਾ ਵੀ ਜਿਵੇਂ ਦੂਜੇ ਸੂਰਜ ਉਤਰਿਆ ਆਇਆ ਹੋਵੇ, ਪਰ ਹੈ ਇਹ ਟੁੱਟੀ ਹੋਈ ਘੜਵੰਜੀ। ਸਤਿਗੁਰੂ ਫਿਰ ਇਹ ਰੋਸ਼ਨੀ, ਸਤਿਗੁਰੂ ਕਹਿੰਦੇ ਨੇ, ਕਹਿੰਦੇ ਤਧਿਆਈ ਜਿਹੜੀ ਹੈ ਨਾ, ਇਹਦੇ ਕਰਕੇ ਇਹਦੀ ਰੋਸ਼ਨੀ ਹੈ। ਸਤਿਗੁਰੂ ਸਮਝ ਨਹੀਂ ਆਇਆ ਵੀ ਇਹ ਤਧਿਆਈ ਹੀ ਰੋਸ਼ਨੀ ਕਿਉਂ ਦੇ ਰਹੀ ਹੈ, ਇਹ ਟੁੱਟੇ ਦਾ ਇੰਨਾ ਅਨੁਭਵ ਕਿਉਂ ਸੂਰਜ ਦੇ ਤੁਲ ਹੋਇਆ। ਸਤਿਗੁਰੂ ਕਹਿੰਦੇ ਨੇ ਜਿਹੜਾ ਗੁਰੂ ਦੇ ਨਾਲ ਨਾਮ ਮਨ ਕਰਕੇ ਤਨ ਕਰਕੇ ਜਪਦਾ ਹੈ ਨਾ, ਉਹਦੇ ਮਨ ਵਿੱਚ ਐਸਾ ਨਾਮ ਦਾ ਰੰਗ ਚੜ ਜਾਂਦਾ ਹੈ, ਜੇ ਟੁੱਟ ਵੀ ਜਾਏ, ਫੁੱਟ ਵੀ ਜਾਏ, ਪੰਜ ਭੂਤ ਸਰੀਰ ਵੀ ਬੰਦ ਬੰਦ ਕੱਟਿਆ ਜਾਏ ਤੇ ਉਹ ਇਸੇ ਤਰ੍ਹਾਂ ਚਮਕਦਾ ਜਿਵੇਂ ਇਹ ਟੁੱਟੇ ਹੋਈ ਘੜਵੰਜੀ ਚਮਕ ਰਹੀ ਹੈ। ਨਾਮ ਦਾ ਰਸ ਨਹੀਂ ਟੁੱਟਦਾ, ਕਿਉਂਕਿ ਉਹ ਇੱਕ ਮਿੱਕ ਰੰਗੇ ਜਾਂਦੇ ਨੇ। ਜਿਵੇਂ ਘੜਵੰਜੀ ਘਿਓ ਵਿੱਚ ਰੰਗੀ ਗਈ, ਪਰ ਮੌਕੇ ਤੇ ਘਿਓ ਨਹੀਂ ਹੈ, ਪਰ ਉਹਦੀ ਤਧਿਆਈ ਹੈ। ਕਹਿੰਦੇ ਨਾਮ ਜਪਿਆ ਐਡਾ ਰੰਗ ਚੜ ਜਾਂਦਾ ਹੈ, ਬੰਦ ਬੰਦ ਕੱਟਿਆ ਜਾਏ, ਨਾਮ ਚੱਲਦਾ ਹੈ ਨਹੀਂ ਹੈ, ਪਰ ਇਹਦੀ ਤਧਿਆਈ ਬਹੁਤ ਰਹਿੰਦੀ ਹੈ, ਆਨੰਦ ਬਹੁਤ ਹੈ। ਹੋਵੇ ਆਨੰਦ ਘਣਾ, ਬਹੁਤ ਆਨੰਦ ਹੈ। ਪਰ ਕਦੋਂ ਮਨ ਤਨ ਜਪਣੇ? ਜਦੋਂ ਮਨ ਕਰਕੇ ਤੇ ਤਨ ਕਰਕੇ ਉਸ ਨੂੰ ਜਪਣਾ ਕਰਦਾ, ਸਿਮਰਨ ਕਰਨਾ ਕਰਦਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਭਾਈ ਮੈਂ ਆਪਣੇ ਗੁਰੂ ਤੋਂ ਵਾਰਨੇ, ਮੇਰੇ ਆਪਣੇ ਸਾਈਂ ਪ੍ਰਮਾਤਮਾ ਤੋਂ ਵਾਰਨੇ ਜਾਂਦਾ। ਕਿਉਂ? ਕਿਉਂਕਿ ਮੇਰਾ ਮਨ, ਮੇਰਾ ਤਨ ਨਾਮ ਜਪਣ ਕਰਕੇ, ਸੇਵਾ ਸਿਮਰਨ ਕਰਕੇ ਆਨੰਦਮਈ ਹੋ ਗਿਆ। ਜਿਹਨੂੰ ਸਾਰੀ ਦੁਨੀਆ ਕਹਿੰਦੀ ਹੈ ਆਨੰਦ ਆਨੰਦ, ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰੂ ਤੇ ਕਿਰਪਾ ਕਰ ਪਿਆਰਿਆ। ਤੇ ਮੇਰੇ ਗੁਰੂ ਪਾਸੋਂ ਹੀ ਮੈਂ ਆਨੰਦ ਜਾਣਿਆ ਵੀ ਅਸਲੀ ਆਨੰਦ ਕੀ ਹੈ। ਮੈਂ ਤਾਂ ਸਮਝਦਾ ਸਾਂ ਦੁਨਿਆਵੀ ਕੰਮ ਕਰਕੇ ਆਨੰਦ ਹੁੰਦਾ, ਨਾਟਕ ਚੇਟਕ ਦੇਖ ਕੇ ਸ਼ਾਇਦ ਆਨੰਦ ਹੁੰਦਾ, ਸ਼ਾਇਦ ਕਿਸੇ ਦੀ ਨਿੰਦਿਆ ਚੁਗਲੀ ਕਰਕੇ ਆਨੰਦ ਹੁੰਦਾ, ਪਰ ਮੇਰੇ ਸਾਈਂ ਤੋਂ ਮੈਂ ਬਲਿਹਾਰਣੇ ਜਿਹਦੀ ਸੇਵਾ ਸਿਮਰਨ ਕਰਕੇ ਉਹ ਆਨੰਦ ਆਇਆ ਜਿਹੜਾ ਅੱਖਰਾਂ ਨਾਲ ਬਿਆਨ ਨਹੀਂ ਹੋ ਸਕਦਾ।
ਇਸੇ ਲਈ ਮੈਂ ਉਸ ਸਾਈਂ ਤੋਂ ਬਲਿਹਾਰਨੇ ਕੁਰਬਾਨ ਜਾਣਾ। ਰਹਾਉ ਦੀਆਂ ਪੰਕਤੀਆਂ 'ਚ ਵਿਸ਼ਾ ਵਸਤੂ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਸਾਈਂ ਅਲਖ ਅਪਾਰ ਭੋਰੀ ਮਨ ਵਸੈ। ਸਾਈਂ ਪਰਮਾਤਮਾ ਦਾ ਨਾਮ ਜਿਹੜਾ ਅਲਖ ਭਾਵ ਲਖਣ ਤੋਂ ਰਹਿਤ ਹੈ, ਅਪਾਰ ਪਾਰਾਵਾਰ ਤੋਂ ਰਹਿਤ ਹੈ। ਜੇਕਰ ਕੋਈ ਉਹਦਾ ਨਾਮ ਕਿਨਕੇ ਮਾਤਰ, ਜਿਹਨੂੰ ਸੁਖਮਨੀ ਸਾਹਿਬ ਚ ਸਤਿਗੁਰਾਂ ਨੇ ਕਿਹਾ ਕਿਨਕਾ ਏਕ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਗਣੀ ਨ ਆਵੈ। ਕਹਿੰਦੇ ਇੱਕ ਕਿਨਕੇ ਮਾਤਰ ਵੀ ਜਿਹਨੇ ਨਾਮ ਵਸਾ ਲਿਆ ਨਾ, ਉਹਦੀ ਮਹਿਮਾ ਵਖਿਆਨ ਤੋਂ ਪਰੇ ਹੋ ਜਾਏਗੀ। ਕਿਉਂਕਿ ਇੱਕ ਜਪਣਾ ਤੇ ਇੱਕ ਵਸਾਣਾ ਦੋਨਾਂ 'ਚ ਫਰਕ ਹੈ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਪੂਰੀ ਕੁੱਲ ਜਹਾਨ ਦੀ ਕਾਇਨਾਤ ਜਪ ਰਹੀ ਹੈ, ਦਿਨ ਰਾਤ ਜਪ ਰਹੀ ਹੈ, ਜੈ ਜੈਕਾਰ ਕਰੇ ਸਭ ਕੋਈ, ਸਾਰੀ ਦੁਨੀਆ ਜੈ ਜੈਕਾਰਾਂ ਕਰਦੀ ਹੈ। ਪਰ ਪ੍ਰਾਪਤ ਉਹਨੂੰ ਹੀ ਹੁੰਦਾ ਜਿਹੜਾ ਇੱਕ ਕਿਨਕਾ ਵੀ ਹਿਰਦੇ ਵਿੱਚ ਵਸਾ ਲੇ, ਗੁਰੂ ਦੇ ਆਸ਼ੇ ਵਿੱਚ ਜਪ ਲੇ, ਗੁਰੂ ਦੇ ਦੱਸੇ ਰਸਤੇ ਤੇ ਤੁਰ ਕੇ। ਸਾਈਂ ਅਲਖ ਅਪਾਰ, ਕਹਿੰਦੇ ਇੱਕ ਕਿਨਕਾ ਮਾਤਰ ਵੀ ਜਿਹਦੇ ਹਿਰਦੇ 'ਚ ਵਸ ਗਿਆ, ਕਿਉਂਕਿ ਉਹ ਕਿਨਕਾ ਐਸਾ ਹੈ ਜਿਹੜਾ ਲਖਣ ਤੋਂ ਰਹਿਤ ਹੈ, ਪਾਰਾਵਾਰ ਤੋਂ ਰਹਿਤ ਹੈ। ਜਿਹੜਾ ਵੀ ਇੱਕ ਕਿਨਕੇ ਮਾਤਰ ਜਪ ਲੈਂਦਾ ਨਾ, ਉਹਦਾ ਵਖਿਆਨ ਕਥਨ ਤੋਂ ਪਰੇ ਹੋ ਜਾਂਦਾ ਹੈ। ਇੱਕ ਕਿਨਕਾ ਹੀ ਕਿਹਾ ਸਤਿਗੁਰਾਂ ਨੇ ਸੁਖਮਨੀ ਸਾਹਿਬ 'ਚ, ਇੱਕ ਕਿਨਕਾ ਜਿਸ ਜੀਅ ਵਸਾਵੈ। ਅਸੀਂ ਤਾਂ ਡੇਲੀ ਬਾਣੀ ਪੜ੍ਹਦੇ ਹਾਂ, ਸਤਿਗੁਰਾਂ ਨੇ ਰੋਕਿਆ ਨਿੰਦਿਆ ਚੁਗਲੀ ਨਾ ਕਰ, ਈਰਖਾ ਦਵੈਸ਼ ਬੇਈਮਾਨੀ ਚੋਰੀ ਠੱਗੀ ਯਾਰੀ ਨਾ ਕਰ, ਮੰਨਦੇ ਨਹੀਂ। ਕਹਿੰਦੇ ਕਿਤੇ ਕਿਨਕਾ ਵੀ ਵਸਾ ਲੈ ਤੇ ਪ੍ਰਵਾਨ ਹੋ ਜਾਏਗਾ। ਦੁੱਖ ਦਰਦ ਰੋਗ ਮਾਏ ਮੈਡਾ ਹਬ ਨਸੈ। ਕਹਿੰਦੇ ਦੁੱਖ ਰੋਗ ਉਤਰ ਜਾਣਗੇ, ਤਈਏ ਤਾਪ ਉਤਰ ਜਾਣਗੇ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਦੋਂ ਸੱਚੀ ਬਾਣੀ ਸੁਣੇਗਾ ਨਾ, ਸੇਵਾ ਸਿਮਰਨ ਤੇ ਜੁੜੇਗਾ, ਦੁੱਖ ਉਤਰ ਜਾਣਗੇ, ਰੋਗ ਉਤਰ ਜਾਣਗੇ। ਪਰ ਤਨ ਤੱਕਣ ਦਾ, ਪਰ ਧਨ ਤੱਕਣ ਦਾ, ਪਰਾਇਆ ਹੱਕ ਖਾਣ ਦਾ, ਈਰਖਾ ਦਵੈਸ਼ ਦਾ, ਇਹ ਸਾਰੇ ਰੋਗ ਉਤਰ ਜਾਣਗੇ। ਤੀਨੇ ਤਾਪ ਉਤਰ ਜਾਣਗੇ। ਤੀਨੇ ਤਾਪ ਨਿਵਾਰਨ ਹਾਰਾ ਦੁਖੰਤਾ ਸੁਖ ਰਾਸ। ਤਾ ਕੋ ਬਿਗਨ ਨ ਕੋਊ ਲਾਗੈ ਜਾ ਕੀ ਪ੍ਰਭ ਆਗੈ ਅਰਦਾਸ। ਕਿਸੇ ਤਰ੍ਹਾਂ ਦੀ ਬਿਗਨ ਨਹੀਂ, ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਂਦੀ ਉਹਦੇ ਕੋਲ। ਪਰ ਜਿਹੜਾ ਆਸਰਾ ਨਿਰੰਕਾਰ ਦਾ ਤੱਕ ਸ਼ਰਤ ਇੰਨੀ ਕੁ ਹੈ। ਕਹਿੰਦਾ ਦੁੱਖ ਰੋਗ ਮਾਏ ਮੈਡਾ ਹਬ ਨਸੈ। ਕਹਿੰਦੇ ਭਾਈ ਮੇਰਾ ਜਿਹੜਾ ਹੈ ਦੁੱਖ ਰੋਗ ਈਰਖਾ ਸਭ ਨਸ ਗਿਆ, ਖਤਮ ਹੋ ਗਿਆ। ਕਿਉਂ? ਕਿਉਂਕਿ ਹੁਣ ਉਹਦਾ ਨਾਮ ਭੋਰੀ ਮਨ ਵਸੈ, ਹਿਰਦੇ ਵਿੱਚ ਕਿਨਕੇ ਮਾਤਰ ਵਸ ਲਿਆ।
ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣਿਆ। ਕਹਿੰਦੇ ਮੇਰੇ ਲਈ ਕੋਈ ਬੈਰੀ ਨਹੀਂ, ਕੋਈ ਬੇਗਾਨਾ ਨਹੀਂ। ਤੇ ਹੁਣ ਜਦੋਂ ਕੋਈ ਬੇਗਾਨਾ ਹੀ ਨਹੀਂ ਫਿਰ ਵੈਰ ਕਾਹਦਾ? ਤੇ ਜਦੋਂ ਵੈਰ ਨਹੀਂ ਤੇ ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁੱਟੈ। ਜੰਮਣ ਮਰਨ ਦੇ ਗੇੜ ਤੋਂ ਛੁੱਟ ਜਾਏਗਾ ਪ੍ਰਮਾਤਮਾ ਦੀ ਕਿਰਪਾ ਨਾਲ। ਪਰ ਸ਼ਰਤ ਕੀ? ਭੋਰੀ ਮਨ ਵਸੈ, ਕਿਨਕਾ ਵੀ ਵਸਾ ਲਾ, ਪਰਵਾਹ ਨਾ। ਇਸੇ ਲਈ ਸਤਿਗੁਰੂ ਕਹਿੰਦੇ ਨੇ, ਉਹ ਕੁਰਬਾਨਾਂ ਕੁਰਬਾਨ ਸਾਈਂ ਆਪਣਾ, ਹੋਵੈ ਅਨੰਦ ਘਣਾ ਮਨ ਤਨ ਜਾਪਣੇ ਰਹਾਉ। ਭਾਈ ਨਾਮ ਜਪਿਆ ਮਨ ਤਨ ਕਰਕੇ ਸੇਵਾ ਸਿਮਰਨ ਕੀਤਿਆਂ ਆਨੰਦ ਬਹੁਤ ਮਿਲਦਾ, ਇਸ ਲਈ ਮੈਂ ਆਪਣੇ ਸਤਿਗੁਰੂ ਤੋਂ ਕੁਰਬਾਨ ਬਲਿਹਾਰਨੇ ਜਾਣਾ ਕਰਦਾ ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ, ਬਿੰਦਕ ਗਾਲ ਸੋਹਣੀ ਸੱਚੇ ਤਿਸ ਧਣੀ। ਬਿੰਦਕ ਗਾਲ ਕਹਿੰਦੇ ਭਾਈ ਮੈਂ ਉਸ ਸੱਚੇ ਪ੍ਰਮਾਤਮਾ ਦੀ ਜਿਹੜੀ ਹੈ ਨਾ ਛਿਨ ਛਿਨ ਜਿੰਨੀ ਭਾਵ ਥੋੜੀ ਜੀ ਗਿਆਤ ਪੂਰਵਕ ਦੀ ਪ੍ਰਾਪਤੀ ਦੀ ਗੱਲ ਸੁਣਨੀ ਕੀਤੀ, ਮੇਰੇ ਮਨ 'ਚ ਚਾਉ ਬਣ ਗਿਆ। ਸੁਖੀ ਹੂੰ ਸੁਖ ਪਾਏ ਮਾਏ ਨ ਕੀਮ ਗਣੀ। ਹੇ ਮੇਰੀ ਮਾਂ, ਭਾਵ ਮਾਤਾ ਪਿਤਾ ਦੀ ਨਿਆਈ ਉੱਤਮ ਸਖੀ ਸੁਣਨਾ ਕਰ। ਸੁਖੀ ਹੂੰ ਸੁਖ ਪਾਏ, ਮੈਂ ਅੱਤ ਦੇ ਸੁੱਖ ਤੋਂ ਵੀ ਸੁੱਖ ਭਾਵ ਨਿਰੰਕਾਰ ਪਾ ਲਿਆ, ਅੱਤ ਤੋਂ ਆਨੰਦ ਦਾ ਆਨੰਦਮਈ ਗਿਆਨ ਪਾ ਲਿਆ। ਹੇ ਮੇਰੀ ਮਾਂ ਬਾਪ ਰੂਪ ਤੇ ਆਏ ਪਿਆਰੀ ਸਖੀਏ, ਸਮਝ ਨਾ ਕਰ ਉਹਦੀ ਕੀਮਤ, ਉਹਦਾ ਮੁੱਲ ਗਿਣਿਆ ਨਹੀਂ ਜਾ ਸਕਦਾ। ਪਾਏ ਨਾ ਕੀਮ ਗਣੀ, ਅੱਖਰਾਂ ਨਾਲ ਮੁੱਲ ਨਹੀਂ ਪਾਇਆ ਜਾ ਸਕਦਾ, ਗਿਣਤੀ ਮਿਣਤੀ ਨਾਲ ਮੁੱਲ ਨਹੀਂ ਪਾਇਆ ਜਾ ਸਕਦਾ, ਐਡਾ ਉਹ ਲੱਖ ਪਾਇਆ। ਨੈਣ ਪਸੰਦੋ ਹੋਏ ਪੇਖ ਮੁਸਤਾਕ ਪਈ। ਕਹਿੰਦੇ ਭਾਈ ਨੈਣ ਪਸੰਦੋ ਸੋਏ, ਜੋ ਨੈਣਾਂ ਨੂੰ ਪਸੰਦ ਆਇਆ ਉਸ ਪਰਮਾਤਮਾ ਦਾ ਸਰੂਪ, ਪਰਮਾਤਮਾ ਦਾ ਗਿਆਨ ਉਹ ਦੇਖ ਕੇ ਨੈਣ ਪਸੰਦੋ ਸੋਏ, ਉਸ ਪਰਮਾਤਮਾ ਨੂੰ ਅੱਖਰਾਂ ਅੱਖਾਂ ਦੇ ਨਾਲ ਤੱਕ ਕੇ ਪੇਖ ਮੁਸਤਾਕ ਪਈ, ਮਨ ਹਰਿਆ ਭਰਿਆ ਹੋ ਗਿਆ, ਮਨ ਖੁਸ਼ ਹੋ ਗਿਆ। ਉਹ ਖੁਸ਼ ਸਦੀਵੀ ਕਾਲ ਜਿਹੜਾ ਸਤਿਗੁਰਾਂ ਨੇ ਕਿਹਾ ਨਾ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਉਹ ਆਨੰਦ ਮਿਲ ਗਿਆ। ਜਿਵੇਂ ਗੁੰਗੇ ਨੂੰ ਗੁੜ ਖਵਾ ਕੇ ਸਵਾਦ ਪੁੱਛੋ ਨਹੀਂ ਜਾ ਸਕਦਾ, ਇਸੇ ਤਰ੍ਹਾਂ ਉਹ ਆਨੰਦ ਮਿਲ ਗਿਆ, ਦੱਸਿਆ ਨਹੀਂ ਜਾ ਸਕਦਾ।
ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਹੇ ਮੇਰੀ ਮਾਂ ਰੂਪ ਉੱਤਮ ਸਖੀ, ਮੈਂ ਨਿਰਗੁਣ, ਮੈਂ ਸ਼ਰਧਾ ਰੂਪੀ ਗੁਣਾਂ ਤੋਂ ਹੀਣੀ ਸਾਂ, ਪ੍ਰੇਮਾ ਭਗਤੀ ਤੋਂ ਹੀਣੀ ਸਾਂ, ਰਹਿਤ ਸਾਂ, ਮੈਨੂੰ ਕੋਈ ਸ਼ਕਲ, ਕੋਈ ਅਕਲ, ਕੋਈ ਰੂਪ ਰੇਖ ਨਹੀਂ ਸੀ, ਪਰ ਪਰਮਾਤਮਾ ਐਸਾ ਤਰੁੱਠਿਆ, ਐਸਾ ਨਜ਼ਰ ਕੀਤੀ ਆ ਵੀ ਮੈਨੂੰ ਰੱਖ ਲਿਆ। ਜਿਹਨੂੰ ਸਤਿਗੁਰੂ ਕਹਿੰਦੇ ਨੇ ਨਾ ਵੀ ਨਾਮ ਜਪ ਲੈ, ਵੀ ਜਵਾਨੀ ਇੰਜ ਗਲਤਾਨ ਹੋ ਜਾਏਗੀ, ਬੁਢਾਪਾ ਵੀ ਜਾਂਦਾ ਲੱਗੇਗਾ, ਬੁਢਾਪੇ 'ਚ ਨਾਮ ਨਹੀਂ ਜਪ ਸਕਦਾ। ਪਰ ਜੇ ਸਤਿਗੁਰਾਂ ਨੇ ਫਿਟਕਾਰ ਲਾਈ ਹੈ ਤਾਂ ਉਹਦਾ ਇਲਾਜ ਵੀ ਕੀਤਾ ਹੈ। ਜਿਵੇਂ ਕਹਿੰਦੇ ਨੇ ਨਾ, ਨੈਣੋ ਨੀਰ ਬਹਿ ਤਨ ਘੇਨਾ ਭੇ ਕੇਸ ਦੁਧਵਾਨੀ ਰੁਦਾ ਕੰਠ ਸ਼ਬਦ ਨੇ ਉਚਰੈ ਅਬ ਕਿਆ ਕਰੈ ਪਰਾਨੀ। ਕਹਿੰਦੇ ਹੁਣ ਅੱਖਾਂ ਚੋਂ ਨੀਰ ਵਗ ਰਿਹਾ, ਨੈਣ ਦੁੱਧ ਵਰਗੇ ਚਿੱਟੇ ਹੋ ਗਏ ਨੇ, ਵਾ ਕੇਸ ਦੁੱਧ ਵਰਗੇ ਚਿੱਟੇ ਹੋ ਗਏ ਨੇ, ਪਾਣੀ ਪੀਣ ਦੀ ਸਮਰੱਥਾ ਨਹੀਂ, ਪਰ ਹੋਏ ਵੈਦ ਬਨਵਾਰੀ ਆਪਣੇ ਸੰਤੈ ਲੇਹੁ ਉਬਾਰੀ। ਮੇਰੇ ਸਤਿਗੁਰੂ ਤੂੰ ਬਨਵਾਰੀ ਹੈ, ਪਰ ਹੁਣ ਮੇਰੇ ਤੋਂ ਨਹੀਂ ਜਪਿਆ ਗਿਆ, ਜਵਾਨੀ ਲੰਘਾ ਦਿੱਤੀ, ਗਲਤਾਨ ਕਰ ਦਿੱਤੀ, ਐਸ਼ੋ ਵਰਜੇ ਚ ਬਚਪਨਾ ਖੇਡਦਿਆਂ ਕੁੱਦਦਿਆਂ ਪੂਰਾ ਕਰ ਦਿੱਤਾ। ਹੁਣ ਬੁਢਾਪਾ ਆਇਆ ਤੇ ਬੁਢਾਪੇ ਦੀ ਰਿਐਲਿਟੀ ਦਾ ਅਹਿਸਾਸ ਹੋਇਆ, ਪਰ ਹੁਣ ਮੇਰੇ ਸਤਿਗੁਰੂ ਹੋਏ ਵੈਦ ਬਨਵਾਰੀ ਆਪਣੇ ਸੰਤੈ ਲਿਓ ਉਬਾਰੀ। ਕਹਿੰਦੇ ਬੁਢਾਪੇ 'ਚ ਵੀ ਡਿੱਗਣ ਨਹੀਂ ਦਿੱਤਾ। ਕਹਿੰਦੇ ਹੁਣ ਵੀ ਮੇਰੇ ਸਤਿਗੁਰੂ ਕੁਝ ਨਹੀਂ ਵਿਗੜਿਆ ਤੇ ਸੰਭਾਲ ਲੈ ਮੈਨੂੰ, ਮੇਰਾ ਵੈਦ ਬਣ ਕੇ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਹੁਣ ਬੁ- ਬਜ਼ੁਰਗ ਅਵਸਥਾ ਆ ਗਈ, ਕੋਈ ਚੰਗੇ ਕਰਮ ਨਹੀਂ ਕੀਤੇ, ਨਿੰਦਿਆ ਚੁਗਲੀ ਈਰਖਾ ਦਵੈਸ਼ ਬੇਈਮਾਨੀ ਚੋਰੀ ਠੱਗੀ ਯਾਰੀ ਚ ਸਾਰੀ ਉਮਰ ਕੱਢ ਦਿੱਤੀ ਹੈ, ਪਰ ਹੁਣ ਅਖੀਰ ਸਮਾਂ ਹੈ, ਮੇਰੇ ਸਤਿਗੁਰੂ ਕਿਰਪਾ ਕਰ। ਸਤਿਗੁਰੂ ਉੱਥੇ ਵੀ ਹੌਸਲਾ ਦਿੰਦੇ, ਨਾ ਭਾਈ ਡਰਨਾ, ਰੱਖਣ ਤੇ ਆਏ ਤੇ ਉਹ ਰੱਖ ਲਏਗਾ। ਹੋਏ ਵੈਦ ਬਨਵਾਰੀ ਆਪਣੇ ਸੰਤੈ ਲਿਓ ਉਬਾਰੀ। ਮੇਰੇ ਸਤਿਗੁਰੂ ਤੂੰ ਬਨਵਾਰੀ ਹੈ, ਇਸ ਧਰਤੀ ਦਾ ਮਾਲਕ ਹੈ, ਤੇ ਰੱਖਣਾ ਕਰ ਮੈਨੂੰ, ਇਸ ਜਿਹੜਾ ਗਲਤੀਆਂ ਤੋਂ ਬਚਾਣਾ ਕਰ, ਆਵਾਗੌਣ ਦੇ ਗੇੜ ਤੋਂ ਬਚਾਣਾ ਕਰ। ਪਰ ਕਿਤੇ ਅਰਦਾਸ ਹੱਥ ਜੋੜ ਕੇ ਕਰੇ ਤਾਂ ਸਹੀ, ਉਹ ਇੰਨਾ ਕੁ ਤਰੁੱਠਦਾ ਹੈ, ਕੋਈ ਨਿੰਮ ਕੇ ਤਾਂ ਦੇਖੇ ਸਹੀ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਕਹਿੰਦੇ ਭਾਈ ਮੈਂ ਨਿਰਗੁਣ ਮੇਰੀ ਮਾਏ, ਮੇਰੇ 'ਚ ਕੋਈ ਗੁਣ ਨਹੀਂ ਸੀ, ਆਪ ਲੜ ਲੈ ਲਾਏ ਲਈ।
ਆਪ ਹੀ ਲੜ ਲਾ ਕੇ ਲਿਆ ਰੱਖਿਆ। ਨਹੀਂ ਤਾਂ ਮੇਰੇ ਵਰਗੇ ਕਹਿੰਦੇ, ਸਤਿਗੁਰੂ ਕਹਿੰਦੇ ਨੇ ਅਨੇਕਾਂ ਐਸੇ ਤੁਰ ਰਹੇ ਨੇ, ਫਿਰ ਰਹੇ ਨੇ, ਪਰ ਮੇਰੇ ਤੇ ਤਰੁੱਠੇ ਤੇ ਨਾਮ ਬਾਣੀ ਦਾ ਸੇਵਾ ਸਿਮਰਨ, ਕਿਉਂਕਿ ਇੱਕ katha ਵੀ ਇਹ ਵੀ ਇੱਕ ਤਰ੍ਹਾਂ ਦੀ ਸੇਵਾ ਹੈ। katha ਕਰਨੀ ਵੀ ਸੇਵਾ, ਝਾੜੂ ਪੋਂਚਾ ਕਰਨਾ ਵੀ ਇੱਕ ਸੇਵਾ ਹੈ, ਦਾਨ ਪੁੰਨ ਕਰਨਾ ਵੀ ਸੇਵਾ ਹੈ, ਪਰ ਮੇਰੇ ਸਤਿਗੁਰੂ ਨੇ ਕਿਰਪਾ ਕੀਤੀ ਤੇ ਆਪ ਕਰਵਾਇਆ ਹੈ, ਮੇਰੇ 'ਚ ਸਮਰੱਥਾ ਨਹੀਂ, ਮੇਰੇ ਵਰਗੇ ਅਨੇਕਾਂ ਫਿਰਦੇ ਨੇ। ਤੇ ਸਤਿਗੁਰੂ ਕਹਿੰਦੇ ਨੇ ਵੇਦ ਕਤੇਬ ਸੰਸਾਰ ਹਬਾਉ ਬਾਹਰਾ। ਮੇਰੇ ਪ੍ਰਮਾਤਮਾ ਤੂੰ ਵੇਦ ਕਤੇਬ ਸਾਰਿਆਂ ਤੋਂ ਪਰੇ ਹੈ, ਪਹੁੰਚ ਤੋਂ ਪਰੇ ਹੈ ਸਭ ਦੇ, ਸੰਸਾਰ ਸੰਸਾਰ ਦੀ ਪਹੁੰਚ ਤੋਂ ਵੀ ਪਰੇ ਹੈ, ਹੱਬਾਉ ਬਾਹਰਾ ਤੇ ਸਾਰੇ ਬੰਧਨਾਂ ਤੋਂ ਵੀ ਪਰੇ ਹੈ, ਤੂੰ ਕਿਸੇ ਬੰਧਨਾਂ ਵਿੱਚ ਨਹੀਂ ਆਉਂਦਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਦਿਸੈ ਸਭ ਮਹਿ ਸਭ ਤੇ ਰਹਤੇ, ਪਾਰ ਬ੍ਰਹਮ ਕਾ ਕੋਈ ਧਿਆਨ ਧਰਤੇ। ਕਹਿੰਦੇ ਭਾਈ ਦਿਸਦਾ ਸਭ ਦੇ ਵਿੱਚ ਹੈ, ਰਹਿ ਵੀ ਸਭ ਦੇ ਵਿੱਚ ਰਿਹਾ, ਪਰ ਸਭ ਤੋਂ ਦੂਰ ਵੀ ਬਹੁਤ ਹੈ। ਐਸਾ ਕੋ ਨਿਰੰਕਾਰ ਹੀ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ ਨਿਰਗੁਣ ਸਰਗੁਣ ਰੂਪ ਆਪ ਹੀ ਵਿਚਰ ਰਿਹਾ। ਸਭ ਹੀ ਮੱਧ ਸਭੈ ਤੇ ਬਾਹਰ ਬੇਮੁਹਤਾਜ ਬਾਪਾ। ਸਾਰਿਆਂ ਦੇ ਵਿੱਚ ਵੀ ਵਿਚਰ ਰਿਹਾ ਹੈ ਤੇ ਸਾਰਿਆਂ ਤੋਂ ਬਾਹਰ ਵੀ ਹੈ। ਐਸਾ ਉਹ ਬਾਪ ਹੈ। ਬਾਪ ਹਮਾਰਾ ਸਦ ਚਰਨ ਜੀਵੀ, ਭਾਈ ਹਮਾਰੇ ਸਦ ਹੀ ਜੀਵੀ। ਚਰਨ ਜੀ ਵੀ ਬਹੁਤ ਵੱਡੀ ਉਮਰ ਦਾ ਹੈ, ਉਹ ਐਡਾ ਸਮਰੱਥ ਹੈ। ਯੁੱਗ ਜਦੋਂ ਸ਼ੁਰੂਆਤ ਹੋਈ ਹੈ ਤੇ ਯੁੱਗਾਂ ਤੋਂ ਪਹਿਲਾਂ ਤੋਂ ਉਹ ਇਸ ਸੰਸਾਰ ਵਿੱਚ ਆਪਦੇ ਸਵੈ ਪ੍ਰਕਾਸ਼ ਵਿੱਚ ਸੀ। ਤੇ ਸਤਿਗੁਰੂ ਕਹਿੰਦੇ ਨੇ ਵੇਦ ਕਤੇਬ ਹੱਬਾਂ ਬਾਹਰ, ਉਹ ਪ੍ਰਮਾਤਮਾ ਐਸਾ ਹੈ ਸਭ ਤੋਂ ਸੁਤੰਤਰ ਵੀ ਹੈ। ਕੋਈ ਇਹ ਨਹੀਂ ਉਹਨੂੰ ਮੋਹ ਦੀਆਂ ਤੰਦਾਂ ਜਾਂ ਲੋਭ ਦੀਆਂ ਤੰਦਾਂ ਜਾਂ ਈਰਖਾ ਦਵੈਸ ਦੀਆਂ ਤੰਦਾਂ ਤੰਗ ਕਰਦੀਆਂ ਨਹੀਂ, ਉਹ ਸਭ ਦਾ ਭਲਾ ਲੋਚਦਾ ਹੈ। ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਸਭ ਦਾ ਭਲਾ ਲੋਚਦਾ ਹੈ। ਜ਼ਿੰਦਗੀ 'ਚ ਫਿਟਕਾਰ ਲਾ ਕੇ, ਦੁੱਖ ਦੇ ਕੇ, ਸੁੱਖ ਦੇ ਕੇ ਤੈਨੂੰ ਪਰਖਦਾ, ਤੈਨੂੰ ਸੇਧ ਦਿੰਦਾ, ਭਾਈ ਸੰਭਲ ਜਾ। ਨਾਨਕ ਕਾ ਪਾਤਸ਼ਾਹ ਦਿਸੈ ਜਾਹਰ। ਦਾਸ ਨਾਨਕ ਦਾ ਜਿਹੜਾ ਪਾਤਸ਼ਾਹ ਹੈ ਨਾ ਮਾਲਕ, ਭਾਵ ਜਿਹੜਾ ਸ਼ਾਹ ਰੂਪੀ ਪਾਤਸ਼ਾਹ ਹੈ, ਤਲ ਮਾਲਕ ਹੈ, ਸੰਸਾਰ ਤੇ ਹੁਕਮ ਚਲਾਉਣ ਵਾਲਾ, ਜਿਹਨੂੰ ਸਤਿਗੁਰਾਂ ਨੇ ਕਿਹਾ ਦੱਦਾ ਦਾਤਾ ਏਕ ਸਭ ਕੋ ਦੇਵਨਹਾਰ, ਉਹ ਪ੍ਰਮਾਤਮਾ ਕਹਿੰਦੇ ਦੀਸੈ ਜ਼ਾਹਰਾ, ਤੇ ਸਾਰਿਆਂ ਵਿੱਚ ਜੜ ਚੇਤਨ ਰੂਪ ਵੀ ਆਪ ਵਿਚਰ ਰਿਹਾ ਤੇ ਸਭ ਤੋਂ ਨਿਰਲੇਪ ਵੀ ਆਪ ਹੈ। ਜਿਹਨੂੰ ਭਗਤ ਸਾਹਿਬਾਨਾਂ ਨੇ ਕਿਹਾ ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੈ।
ਕਹਿੰਦੇ ਹੈ ਸਭ ਕੁਝ ਅੰਦਰ, ਪਰ ਚੇਤਨ ਰੂਪ ਵੀ ਹੈ, ਅਚੇਤਨ ਰੂਪ ਵੀ ਹੈ, ਜੜ ਵੀ ਹੈ, ਚੇਤਨ ਵੀ ਹੈ, ਨਿਰਗੁਣ ਵੀ ਹੈ, ਸਰਗੁਣ, ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ, ਆਪਣ ਕੀਆ ਨਾਨਕ ਆਪੇ ਹੀ ਫਿਰ ਜਾਪ। ਕਹਿੰਦੇ ਆਪ ਹੀ ਨਿਰਗੁਣ ਸਰਗੁਣ ਰੂਪ ਬੈਠਾ, ਸਮਾਧੀ ਲਾਈ ਬੈਠਾ, ਧਿਆਨ ਧਰ ਰਿਹਾ, ਸਭ ਦੀ ਪਰਖ ਹੈ। ਜਿਹਨੂੰ ਸਤਿਗੁਰਾਂ ਨੇ ਕਿਹਾ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਉਹ ਦੁਨੀਆ ਚਾਰ ਸਕਦਾ, ਨਿਰੰਕਾਰ ਨਹੀਂ। ਉਹਨੂੰ ਤੇਰੇ ਕੰਨ ਤੇਰੇ ਮਨ ਚ ਫੁਰਨਾ ਅਗਲਾ ਕੀ ਆਣਾ, ਉਹਨੂੰ ਇਹ ਵੀ ਪਤਾ ਹੈ, ਉਹ ਤੋਂ ਕੁਝ ਲੁਕਿਆ ਨਹੀਂ। ਇਸ ਲਈ ਸਤਿਗੁਰੂ ਕਹਿੰਦੇ ਨੇ ਉਹ ਜਿਹੜਾ ਨਾਨਕ ਦਾ ਪਾਤਸ਼ਾਹ ਹੈ ਨਾ, ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਜਿਹੜਾ ਮੇਰਾ ਮਾਲਕ ਹੈ ਉਹ ਦਿਸੈ ਜ਼ਾਹਰ, ਸਾਰਿਆਂ ਵਿੱਚ ਇਹ ਅੱਖਾਂ ਰੂਪੀ ਵਸਦਾ ਵੀ ਦਿਖ ਰਿਹਾ, ਦਿਖ ਰਿਹਾ ਸਭ ਨੂੰ। ਤੇ ਮੇਰੇ ਸਤਿਗੁਰੂ ਤੂੰ ਸਾਰੇ ਬੰਧਨਾਂ ਤੋਂ ਵੀ ਪਰੇ ਹੈ ਤੇ ਸਾਰਿਆਂ ਵਿੱਚ ਵਿਚਰ ਵੀ ਰਹੇ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਿਤੈ ਨਾ ਛੁੱਟੀਐ, ਖਿਣ ਖਿਣ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।